ਆਹ ਦੇਖੋ ਜੀ, ਸੱਪ ਨਾਲ ਦੇ ਬੂਟੇ, ਜਿਵੇਂ ਸੱਪ ਹੁੰਦਾ ਨਾ, ਇਦਾਂ ਦੇ ਬੂਟੇ ਆ। ਆਹ ਸੱਪ ਦੀ ਜੀਭ।
ਆਹ ਗਿੱਟੇ ਗੋਡੇ ਰਗੜੇ ਗਏ ਜੀ।
ਇਹ ਰਸਤੇ 'ਚ ਨਾ ਗੱਡੀ ਦਾ ਐਕਸੀਡੈਂਟ ਹੋਇਆ ਸੀ ਤੇ ਉਹ 'ਚੋਂ ਤੇਲ ਨਿਕਲਿਆ ਹੋਇਆ ਸੀ। ਅੱਜ ਅਸੀਂ ਜਾ ਰਹੇ ਹਾਂ ਜੀ Ludhiana to triund, ਹਿਮਾਚਲ ਪ੍ਰਦੇਸ਼, ਜਿਹੜਾ ਧਰਮਸ਼ਾਲਾ ਪਾਰ ਕਰਕੇ ਆ। ਅੱਜ ਅਸੀਂ ਸਫ਼ਰ ਤਿਰੁੰਡ ਦਾ ਕਰਨਾ ਜੀ। ਹਾਲੇ ਅਸੀਂ ਲੁਧਿਆਣੇ ਤੋਂ ਨਿਕਲੇ ਆ ਹੁਣ। ਹੁਣ ਆਪਣੇ ਦੋਸਤ ਨੂੰ ਨਾਲ ਲੈ ਕੇ ਫਿਰ ਅਸੀਂ ਚੱਲੇ ਆ। ਆਹ ਸਾਡਾ ਬੰਦਾ ਜਾ ਰਿਹਾ ਜੀ, ਆਹ ਵੀ ਸਾਡੇ ਨਾਲ ਜਾ ਰਿਹਾ। ਆਹ ਬੰਦਾ ਇਹਦੇ ਨਾਲ ਬੈਠੂਗਾ ਉਹ। ਬਾਕੀ ਤੁਹਾਨੂੰ ਸਾਰਾ ਸਫ਼ਰ ਅੱਗੇ ਦਿਖਾਵਾਂਗੇ ਜੀ, ਕਿੱਦਾਂ ਦਾ ਸਫ਼ਰ ਆ। ਪਹਿਲੀ ਵਾਰ ਚੱਲੇ ਆ ਅਸੀਂ। ਅਸੀਂ ਗੁਲਤਾਜ ਘਰੇ ਆਏ ਆ ਜੀ, ਪੱਗ ਬੰਨ੍ਹਣ ਲੱਗੇ ਆ ਮੇਰੇ। ਬਸ ਇਸ ਤੋਂ ਬਾਅਦ ਅਸੀਂ ਤੁਰਨ ਲੱਗੇ ਆ। ਸਾਡੇ ਨਾਲ ਵਾਲੇ ਭਰਾ ਦੇਖੋ ਬਾਈ, ਰੋਹਿਤ। ਬਸ ਪੱਗ ਬੰਨ੍ਹ ਕੇ ਅਸੀਂ ਲੱਗੇ ਆ ਤੁਰਨ। ਹਾਂਜੀ, ਅਸੀਂ ਜਾ ਰਹੇ ਹਾਂ ਮਾਛੀਵਾੜਾ ਰੋਡ। ਮਾਛੀਵਾੜੇ ਤੋਂ ਨਵਾਂ ਸ਼ਹਿਰ, ਨਵੇਂ ਸ਼ਹਿਰ ਤੋਂ ਗੜ੍ਹਸ਼ੰਕਰ, ਗੜ੍ਹਸ਼ੰਕਰ ਤੋਂ ਫਿਰ ਊਨਾ। ਰਾਤ ਦਾ ਸਫ਼ਰ ਆ ਜੀ। ਆਹ ਸਾਡੇ ਰੋਹਿਤ ਭਾਈ ਚਲਾ ਰਹੇ ਮੋਟਰਸਾਈਕਲ ਤੇ ਮੈਂ ਚਲਾ ਰਿਹਾ ਸੀ। ਮਾਛੀਵਾੜਾ ਰੋਡ ਤੇ ਆ ਜੀ ਅਸੀਂ। ਟੈਂਕੀ ਕਰਾ ਲਈ ਜੀ। ਦੇਖਦੇ ਹਾਂ ਕਿੰਨੇ ਕਿਲੋਮੀਟਰ ਤੱਕ ਚੱਲਦਾ ਹੈ। ਅਸੀਂ ਪਹੁੰਚ ਗਏ ਜੀ ਰਾਹੋਂ ਰੋਡ, ਥੋੜ੍ਹੀ ਜਿਹੀ ਰੈਸਟ ਕਰਨ ਲੱਗ ਗਏ ਸੀ। ਹੁਣ ਅਸੀਂ ਤੁਰ ਪਏ ਹਾਂ। ਇਸ ਟਾਈਮ ਅਸੀਂ ਰਾਹੋਂ ਰੋਡ ਆ ਜੀ। ਸੁੰਨਾ ਪਿਆ ਰਸਤਾ, ਸਭ ਦੁਕਾਨਾਂ ਬੰਦ, ਮਾਰਕੀਟ ਬੰਦ। ਰੋਹਿਤ, ਪੈਟਰੋਲ ਪੰਪ ਤੇ ਪਾਣੀ ਪੀਣ ਲੱਗੇ ਆ। ਪਾਣੀ ਪੀ ਲਿਆ ਸੀ ਹੁਣ। ਥੱਕ ਗਿਆ ਅੜੀ?
ਨਾ ਜੀ ਨਾ।
ਹੈਗਾ ਜਾਨ ਹਲੇ? ਜਾਨ ਹੈਗੀ ਆ ਪੂਰੀ? ਹਾਂਜੀ ਸਰ, ਥੱਕੇ ਤਾਂ ਨਹੀਂ ਤੁਸੀਂ?
ਨਹੀਂ, ਨਹੀਂ।
ਓਕੇ ਆ ਪੂਰਾ?
ਮੁੰਡਾ ਦੇਖ ਲਓ ਬਾਈ, ਕਾਲੀ ਐਨਕਾਂ ਲਾਈ ਫਿਰਦਾ ਰਾਤ ਨੂੰ, ਐਨਕਾਂ ਲਾ ਕੇ।
ਆਹ ਆਪਣਾ ਆਸਣ ਬਹਿਣ ਵਾਲਾ, ਆਹ ਸਮਾਨ ਬੰਨ੍ਹਿਆ। ਬਾਈ ਜੀ, ਚੱਲੀਏ?
ਚਲੋ, ਚਲੋ।
ਚੱਲੀਏ ਸਰ। ਲਓ ਜੀ, ਆਪਣੇ ਦੀਵਾਨ ਬੈੱਡ ਤੇ ਬੈਠੀਏ। ਆ ਬਹਿ ਗਏ ਦੀਵਾਨ ਬੈੱਡ ਤੇ, ਚੱਲੀਏ।
ਚਾਹ ਲੱਗੇ ਆ ਜੀ ਪੀਣ। 86 ਕਿਲੋਮੀਟਰ ਰਹਿ ਗਿਆ ਨਾ, 86 ਕਿਲੋਮੀਟਰ ਰਹਿ ਗਿਆ ਸਫ਼ਰ ਬਸ। ਨੀਂਦ ਆ ਰਹੀ ਆ ਫੁੱਲ, ਮੋਟਰਸਾਈਕਲ ਬਹੁਤ ਔਖਾ ਚੱਲ ਰਿਹਾ। ਆ ਸੱਟਾਂ ਲੱਗੀਆਂ ਦੋਨੇ ਪੈਰ ਤੇ।
ਆ ਗਿੱਟੇ ਗੋਡੇ ਰਗੜੇ ਗਏ ਜੀ।
ਇਹ ਰਸਤੇ 'ਚ ਨਾ ਗੱਡੀ ਦਾ ਐਕਸੀਡੈਂਟ ਹੋਇਆ ਸੀ ਤੇ ਉਹ 'ਚੋਂ ਤੇਲ ਨਿਕਲਿਆ ਹੋਇਆ ਸੀ, ਉਹ ਤੇਲ ਤੇ ਫਿਸਲ ਕੇ ਗਿਰ ਗਏ। ਪਹਿਲਾਂ ਇਹ ਗਿਰੇ, ਮੈਂ ਇਹਨਾਂ ਦਾ ਹਾਲ ਚਾਲ ਪੁੱਛਣ ਗਿਆ, ਮੁੜ ਕੇ ਸਾਡੀ ਬਾਜੀ ਪੈ ਗਈ। ਬਚਾਅ ਹੋ ਗਿਆ, ਸ਼ੁਕਰ ਆ ਮਾਲਕ ਦਾ, ਘਰੋਂ ਰੱਬ ਦਾ ਨਾਂ ਲੈ ਕੇ ਤੁਰੇ ਸੀ। ਪਹਿਲਾਂ ਇਹਦੇ ਸੱਟਾਂ ਲੱਗੀਆਂ, ਇਹ ਗਿਰਿਆ, ਮੈਂ ਕਿਹਾ ਚੱਲ ਬੰਦੇ ਨੂੰ ਚੱਕਣ ਚੱਲੀਏ। ਮੈਂ ਬਸ ਐਂ ਹੀ ਕਿਹਾ, ਹਾਂ ਕੀ ਹੋ ਗਿਆ, ਨਾਲ ਹੀ ਫਿਰ ਮੈਂ ਗਿਰ ਗਿਆ ਉੱਥੇ ਤੇਲ 'ਚ।
ਪਤਾ ਲੱਗ ਗਿਆ ਕੀ ਹੋ ਗਿਆ।
ਕੀ ਹੋ ਗਿਆ? ਚਾਹ ਵਧੀਆ ਯਾਰ ਉਰੇ। ਆਹ ਢਾਬੇ ਤੇ ਰੁਕੇ ਹੋਏ ਆ ਅਸੀਂ, ਰੈਸਟ ਕਰ ਲਈਏ ਥੋੜੀ।
ਮੋਟਰਸਾਈਕਲਾਂ ਤੇ ਆ ਗਏ ਅਸੀਂ ਉੱਪਰ 6-7 ਕਿਲੋਮੀਟਰ। ਹੁਣ ਅਸੀਂ ਟਰੈਕਿੰਗ ਲੱਗੇ ਆ ਸ਼ੁਰੂ ਕਰਨ। ਆਹ ਰਸਤਾ ਜਾਂਦਾ ਇੱਧਰ ਨੂੰ। ਅੱਜ ਟੈਂਟ ਲਾਵਾਂਗੇ ਉੱਥੇ, ਉੱਥੇ ਹੀ ਪਵਾਂਗੇ।
ਕਰੋ ਇਹਨੂੰ ਫੋਲੋ।
ਆ ਜਾਂਦਾ ਜੀ ਰਸਤਾ ਸਿੱਧਾ। ਆ ਵਿਊ ਦੇਖੋ ਕਿੰਨਾ ਵਧੀਆ।
ਬੰਨੀ ਹੋਏ ਨੇ ਬੜੀ ਖਤਰਨਾਕ ਹੋਈ ਆ, ਉਹ ਗੋਡਾ।
ਪੰਛੀ ਕਿੱਦਾਂ ਦਾ ਯਾਰ, ਅਲੱਗ ਜਿਹਾ ਹੀ ਹੈ ਨਾ। ਉਹ ਦੂਰ।
ਉਧਰ ਦੇਖ ਕਿੰਨੇ ਨੀਲੇ।
ਆ ਪਹਿਲੀ ਵਾਰ ਦੇਖਿਆ ਪੰਛੀ। ਜਾ ਰਹੇ ਜੀ ਟਰੈਕਿੰਗ ਕਰਨ। ਸਾਹ ਚੜ੍ਹਿਆ ਪਿਆ ਪੂਰਾ। ਹਾਲੇ ਤਾਂ ਕਿਲੋਮੀਟਰ ਵੀ ਨਹੀਂ ਆਇਆ, 6 ਕਿਲੋਮੀਟਰ ਪਿਆ ਹਲੇ ਹੋਰ।
Come on, babes, let's go. ਆਜੋ, ਆਜੋ ਯਾਰ।
ਕੱਪੜਾ ਹੋਏ ਬੇਸਾਰ।
ਕਰੋ ਕੋਈ ਹੀਲਾ ਇਹਦਾ।
ਵਿਊ ਦੇਖੋ, ਵਿਊ।
ਤੁਰੋ, ਤੁਰੋ।
ਹਲੇ ਯਾਰ ਕਾਫੀ ਪਿਆ ਹਨਾ।
ਲੇਰ ਮੁਕਤਾ ਸ਼ਹਿਰ।
ਰਸਤਾ ਬਾਹਲਾ ਹੀ ਖਤਰਨਾਕ ਆ। ਬੱਸ ਹੋਈ ਪਈ ਆ ਹੁਣ ਤਾਂ ਤੁਰ ਤੁਰ ਕੇ।
ਚਲਾਓ ਯਾਰ, ਥੋੜਾ ਜਿਹਾ ਅੱਗੇ ਦੇਖੀਏ।
ਚੁੱਪ ਕਰ। ਆ ਪਹੁੰਚ ਗਏ ਜੀ ਅਸੀਂ ਤ੍ਰਿਉਂਡ। ਆਹ ਦੇਖੋ ਨਜ਼ਾਰਾ, ਕਿੱਡੇ ਕਿੱਡੇ ਪਹਾੜ। ਟੈਂਟ ਲਾ ਕੇ ਬੈਠੀਆਂ ਸੰਗਤਾਂ। ਇੰਨਾ ਵਧੀਆ ਨਜ਼ਾਰਾ ਯਾਰ, ਉਰੇ ਸਕੂਨ ਆ ਪੂਰਾ। ਗਲਤਾ ਸਿੰਘ, ਰੋਹਿਤ, ਦੀਪਕ, ਆ ਮੈਂ। ਇਹ ਦਿਨ ਦੁਬਾਰਾ ਨਹੀਂ ਆਣੇ ਬਾਈ, ਬਹੁਤ ਯਾਦ ਆਣੀ ਇਹਨਾਂ ਦੀ। ਅੱਜ ਲਾਸਟ ਆ ਸਾਡਾ ਇਹ ਟ੍ਰਿਪ।
ਹਾਂਜੀ ਸਰ।
ਸਾਰਾ ਨਹੀਂ ਕੀ ਕਰਨਾ ਬਸ ਸਾਰਾ ਕਰ ਲਓ।
ਵਿਊ ਚੈੱਕ ਕਰੋ ਜੀ।
ਆਹ ਦੇਖੋ ਜੀ ਸੱਪ ਨਾਲ ਦੇ ਬੂਟੇ, ਜਿਵੇਂ ਸੱਪ ਹੁੰਦਾ ਨਾ ਇਦਾਂ ਦੇ ਬੂਟੇ ਆ। ਆਹ ਸੱਪ ਦੀ ਜੀਭ, ਆਹ ਸੱਪ ਦਾ ਫਣ, ਪੂਰੇ ਬੂਟੇ ਜਿਵੇਂ ਸੱਪ ਹੁੰਦਾ ਐ, ਡਰ ਲੱਗਦਾ ਦੇਖ ਕੇ। ਲਓ ਜੀ, ਅਸੀਂ ਹੁਣ ਵਾਪਸ ਜਾ ਰਹੇ ਹਾਂ ਭੱਜ ਭੱਜ ਕੇ। ਹੁਣ ਤਾਂ ਬ੍ਰੇਕਾਂ ਨਹੀਂ ਲੱਗਦੀਆਂ, ਬਿਨ ਬ੍ਰੇਕ ਜਾ ਰਹੇ ਹਾਂ ਸਿੱਧਾ ਹੀ ਥੱਲੇ। ਚੜ੍ਹਾਈ ਔਖੀ ਸੀ, ਉਤਰਾਈ ਸੌਖੀ ਆ। ਚੜ੍ਹਾਈ ਨੂੰ ਜੇ 6 ਘੰਟੇ ਲੱਗਦੇ ਆ ਤਾਂ ਉਤਰਾਈ ਨੂੰ 3 ਘੰਟੇ ਲੱਗਦੇ ਆ। ਆਰਾਮ ਕਰ ਰਹੇ ਆ, ਛਾਲਾਂ ਮਾਰ ਮਾਰ ਲੱਤਾਂ ਦੁਖਣ ਲੱਗ ਗਈਆਂ। ਆਹ ਦੇਖੋ ਜੀ ਰਸਤਾ, ਰਸਤਾ ਤਾਂ ਪੂਰਾ ਖਤਰਨਾਕ ਆ ਟਰੈਕਿੰਗ ਲਈ, ਪਰ ਐ ਆ ਵੀ ਨਜ਼ਾਰਾ ਤਾਂ ਅਸਲੀ ਸਫ਼ਰ 'ਚ ਹੀ ਆ। ਉੱਪਰ ਜਾ ਕੇ ਬੰਦਾ ਟੈਂਟ ਟੁੰਟ ਲਾ ਸਕਦਾ, ਆਪਣੀ ਕੈਂਪਿੰਗ ਕਰ ਸਕਦਾ। 7 ਘੰਟੇ ਲੱਗਦੇ ਆ ਜਾਣ ਨੂੰ ਟੋਟਲ, ਜਾਣ ਜਾਣ ਨੂੰ 7 ਘੰਟੇ, ਆਉਣ ਨੂੰ ਅੱਧ ਲੱਗਦਾ।
जोड़ जोड़ के ना कैट बज जाएगी। बना देगा तो अपने मोबाइल में गाना लगाओ ना यार।
ਆਹ ਦੇਖੋ ਜੀ ਪੱਥਰ ਕਦੇ ਵੀ ਗਿਰ ਸਕਦਾ ਵਾ।
ਬਹੁਤ ਪੱਥਰ ਆ ਇੱਥੇ ਜਿਹੜੇ ਗਿਰੇ ਹੋਏ ਆ, ਦੇਖੋ। ਪੱਥਰ ਉਰੇ ਗਿਰਦੇ ਰਹਿੰਦੇ ਆ। ਰਸਤਾ ਬਾਹਲਾ ਹੀ ਖਤਰਨਾਕ ਆ।
ਉਹ ਲੋਕੇਸ਼ਨ ਦਿਖਾਓ, ਮਾੜੇ ਮਾੜੇ ਰੋਡ ਹੈਗੇ।
ਆ ਮਾੜੇ ਮਾੜੇ, ਸਿਰਫ ਇੱਕ ਬੰਦੇ ਦੇ ਲੰਘਣ ਜੋਗੇ ਰੋਡ ਆ। ਸਲਿੱਪ ਕੀਤਾ ਸਿੱਧਾ ਥੱਲੇ ਉਹਦੇ। ਆ ਪੱਥਰ ਗਿਰਨ ਵਾਲਾ। ਆਹ ਦੇਖੋ ਜੀ ਕਿੰਨੇ ਪੱਥਰ। ਇਹ ਜੇ ਰਸਤੇ ਆਈ, ਦੇਖੋ ਕਿੰਨਾ ਔਖਾ ਲੰਘਣਾ ਹੁਣ। ਬਹੁਤ ਤਿੱਖੇ ਤਿੱਖੇ ਪੱਥਰ ਆ।
बस ये आपका ये पहले दिखेंगे इंदरार, इंदरार आपकी 4300 मीटर में है। और जहाँ आपका श्रीखंड है वो आपका 56 है, 56 से 75 मीटर ऐसा ऐसा कुछ। उधर तो सांस नहीं आती है। चलिए ऊपर बढ़ के दो बंदे गए थे।